ਮਿਤੀ 24/4/2024 ਨੂੰ ਬਲਜਿੰਦਰ ਕੌਰ ਪਤਨੀ ਮਨਜੀਤ ਸਿੰਘ ਵਾਸੀ ਪਰਜੀਆਂ ਖੁਰਦ ਤੋਂ ਇਹਨਾਂ ਨੇ ਇੱਕ ਚੇਨ ਖੋਹੀ ਸੀ। ਜਿਹੜੇ ਮੁੰਡੇ ਫੜੇ ਆਪਾਂ, ਜਿਨ੍ਹਾਂ ਦਾ ਨਾਂ ਜਤਿੰਦਰ ਉਰਫ ਜਤਿੰਦਰ ਸਿੰਘ ਉਰਫ ਜੀਤੂ, ਹਰੀਸ਼ ਕੁਮਾਰ ਉਰਫ ਹਰੀਸ਼। ਇਹ ਦੋਨੋਂ ਜੀ ਚੇਨ ਸਨੈਚਰ ਹੈ ਔਰ ਕਾਫੀ ਪਹਿਲੇ ਵੀ ਖੋਹਾਂ ਕੀਤੀਆਂ। ਜਤਿੰਦਰ ਦੇ ਨਾਂ ਤੇ ਪਹਿਲੇ ਵੀ ਕਾਫੀ ਪਰਚੇ ਹੈ, ਹਰਸ਼ ਵੀ ਇਹਦਾ ਪਾਰਟਨਰ ਹੈ, ਸਬਆਰਡੀਨੇਟ ਹੈ ਤੇ ਇਹਨਾਂ ਨੇ ਮਿਲ ਕੇ ਪਰਜੀਆਂ ਖੁਰਦ ਦੇ ਕੋਲ ਲੇਡੀ ਕੋਲ ਚੇਨ ਖੋਹੀ, ਜਿਸ ਤੇ ਮੁਕੱਦਮਾ ਨੰਬਰ 54 ਦਰਜ ਕੀਤਾ ਗਿਆ ਅੰਡਰ ਸੈਕਸ਼ਨ 379 ਬੀ। ਉਹ ਦਰਜ ਕਰਨ ਤੋਂ ਬਾਅਦ ਅਗਲੇ ਦਿਨ ਜਦੋਂ ਸਾਡੀ ਨਾਕਾਬੰਦੀ ਚੱਲ ਰਹੀ ਸੀ ਕਾਵਾਂ ਵਾਲੇ ਪੱਤਨ ਤੇ, ਤੇ ਇਹ ਜਿਹੜੀ ਚੇਨ ਸਨੈਚਰ ਹੈ ਸਾਨੂੰ ਵਾਂਟਡ ਸੀ ਔਰ ਉੱਥੋਂ ਕੁਝ ਆਪਣਾ ਸਮਾਨ ਲੈ ਕੇ ਪਾਰੋਂ ਆ ਰਹੇ ਸੀ, ਸਮਗਲਿੰਗ ਦਾ ਸਮਾਨ, ਚਿੱਟਾ ਜਿਹਨੂੰ ਕਹਿੰਦੇ ਆਪਾਂ ਐਨਡੀਪੀਐਸ ਦਾ। ਉੱਥੋਂ ਮੌਕੇ ਤੇ ਇਹਨਾਂ ਨੂੰ ਕਾਬੂ ਕੀਤਾ ਗਿਆ। ਕਾਬੂ ਕਰਨ ਤੋਂ ਬਾਅਦ ਇਹਨਾਂ ਤੋਂ ਬਰਾਮਦਗੀ ਕੀਤੀ ਲਗਭਗ 101 ਗ੍ਰਾਮ ਹੈਰੋਇਨ, ਜਿਸ ਮਾਮਲੇ 'ਚ ਜਿਹੜੇ ਚਿੱਟਾ ਸੋਨਾ ਵੇਚਿਆ ਸੀ, ਚੈਨ ਵੇਚੀ ਸੀ ਜਿਹੜੀ, ਉਹਦੇ ਜਿਹੜੇ ਜੋ ਪੈਸੇ ਮਿਲੇ ਸੀ, ਉਹਦਾ ਇਹ ਚਿੱਟਾ ਖਰੀਦ ਕੇ ਉਹ ਪੀ ਲੈਂਦੇ ਸੀ, ਜਿਸ ਦੇ ਸੰਬੰਧ ਵਿੱਚ ਇਹਨਾਂ ਨੂੰ ਫੜਿਆ ਗਿਆ ਤੇ ਹਵਾਲਾ ਦਿੱਤਾ ਗਿਆ। ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ ਤੇ ਜਿਨ੍ਹਾਂ ਵੱਲੋਂ 2 ਦਿਨ ਦੀ ਰਿਮਾਂਡ ਦਿੱਤੀ ਗਈ ਪੁੱਛਗਿੱਛ ਕਰਨ ਲਈ। ਤੇ ਦੋ ਮੁਕੱਦਮਿਆਂ ਵਿੱਚ ਵਾਂਟਡ ਹੈ, 54 ਨੰਬਰ ਤੇ 55 ਨੰਬਰ। 55 ਨੰਬਰ ਜੋ ਐਨਡੀਪੀਐਸ ਐਕਟ ਦਾ ਮੁਕੱਦਮਾ ਇਹਨਾਂ ਤੇ ਦਰਜ ਕੀਤਾ ਗਿਆ। ਹੁਣ ਅਗਲੀ ਮਾਨਯੋਗ ਅਦਾਲਤ ਵਿੱਚ ਪੇਸ਼ ਕਰਾਂਗੇ, ਜੋ ਹੁਕਮ ਹੋਏਗਾ ਉਸੇ ਤਰੀਕੇ ਨਾਲ ਕੰਮ ਕੀਤਾ ਜਾਏਗਾ। Thank you.